ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Professor Sahib Singh ਜੀ ਦੀ ਟੀਕਾ ਸ਼੍ਰੀ ਗੁਰੂ ਗ੍ਰੰਥ Darpan, ਉਸ ਦੇ ਆਧਾਰ ਤੇ japuji sahib ਦੇ ਪਹਿਲੇ ਹਿੱਸੇ ਦੀ ਵਿਚਾਰ ਕਰਾਂਗੇ।
ਹਾਂਜੀ।
ਮਕਸਦ ਇਹੀ ਹੈ ਕਿ ਮੂਲ ਮੰਤਰ ਤੇ ਜਿਹੜੀਆਂ ਪਹਿਲੀਆਂ ਕੁਝ ਪੌੜੀਆਂ ਨੇ, ਉਹਨਾਂ ਦੇ ਅਰਥਾਂ ਨੂੰ, ਉਹਨਾਂ ਦੀ ਡੂੰਘਾਈ ਨੂੰ ਥੋੜਾ ਸਮਝਿਆ ਜਾਵੇ।
ਬਿਲਕੁਲ ਜੀ, ਬਹੁਤ ਅਹਿਮ ਵਿਸ਼ਾ ਹੈ ਇਹ। ਤੇ ਸ਼ੁਰੂਆਤ, ਜਿਵੇਂ ਤੁਸੀਂ ਕਿਹਾ, ਮੂਲ ਮੰਤਰ ਤੋਂ ਹੀ ਹੁੰਦੀ ਹੈ, ਓਂਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਇਹ ਤਾਂ ਜੀ ਸਿੱਖ ਫਲਸਫੇ ਦੀ ਨੀਂਹ ਹੈ। ਪਹਿਲਾ ਅੱਖਰ ਹੀ ਦੇਖੋ, Ik Onkar.
ਹਾਂਜੀ।
ਇਹਦੇ ਤਿੰਨ ਹਿੱਸੇ ਨੇ, ਇੱਕ, ਓ ਤੇ ਸ਼ਤ। ਮਤਲਬ ਇੱਕ, ਸਭ ਵਿੱਚ ਵਸਣ ਵਾਲੀ ਸ਼ਕਤੀ, ਤੇ ਕਾਰ।
ਅੱਛਾ, ਕਾਰ ਦਾ ਕੀ ਮਤਲਬ ਹੋਇਆ ਇੱਥੇ?
ਕਾਰ ਦਾ ਅਰਥ ਹੈ ਇੱਕ ਰਸ, ਸਦਾ ਇੱਕੋ ਜਿਹਾ ਰਹਿਣ ਵਾਲਾ, ਜਿਸ ਵਿੱਚ ਕੋਈ ਬਦਲਾਅ ਨਹੀਂ ਆਉਂਦਾ।
ਵਾਹ, ਇੱਕ ਰਸ, ਇਹ ਤਾਂ ਬੜੀ ਵੱਡੀ ਗੱਲ ਹੈ।
ਹਾਂਜੀ, ਬਹੁਤ ਡੂੰਘਾ ਸੰਕਲਪ ਹੈ ਇਹ। ਮਤਲਬ ਉਹ ਇੱਕ ਵੀ ਹੈ ਤੇ ਸਭ ਵਿੱਚ ਵੀ ਹੈ, ਪਰ ਫਿਰ ਵੀ ਇੱਕ ਰਸ ਹੈ, ਬਦਲਦਾ ਨਹੀਂ।
ਸਮਝ ਗਈ। ਤੇ ਫਿਰ ਅੱਗੇ Satnam.
ਸਤ ਮਤਲਬ ਹੋਂਦ ਵਾਲਾ, ਸੱਚਾ, ਜੋ ਹਮੇਸ਼ਾ ਤੋਂ ਹੈ ਤੇ ਹਮੇਸ਼ਾ ਰਹੇਗਾ। ਸੋ ਉਸ ਦਾ ਨਾਮ ਹੀ ਸਤ ਹੈ।
ਅੱਛਾ।
ਫਿਰ ਕਰਤਾ ਪੁਰਖ, ਸਭ ਨੂੰ ਬਣਾਉਣ ਵਾਲਾ, ਸਿਰਜਣਹਾਰ। ਤੇ ਸਿਰਫ ਬਣਾਉਣ ਵਾਲਾ ਹੀ ਨਹੀਂ, ਸਭ ਵਿੱਚ ਮੌਜੂਦ ਵੀ।
ਹਾਂਜੀ, ਤੇ ਨਿਰਭਉ, ਨਿਰਵੈਰ, ਇਹ ਤਾਂ ਕਾਫੀ ਸਪਸ਼ਟ ਲੱਗਦੇ ਨੇ।
ਹਾਂਜੀ, ਬਿਲਕੁਲ। ਨਿਰਭਉ, ਜਿਸ ਨੂੰ ਕੋਈ ਡਰ ਨਹੀਂ। ਨਿਰਵੈਰ, ਜਿਸ ਦਾ ਕਿਸੇ ਨਾਲ ਕੋਈ ਵੈਰ ਨਹੀਂ।
ਤੇ ਅਕਾਲ ਮੂਰਤ, ਇਹਦੇ ਬਾਰੇ ਥੋੜਾ ਹੋਰ ਦੱਸੋ, ਖਾਸ ਕਰਕੇ ਮੂਰਤ ਤੇ ਮੂਰਤੂ ਦਾ ਫਰਕ।
ਜ਼ਰੂਰ। ਅਕਾਲ ਮੂਰਤ ਮਤਲਬ ਉਹ ਹਸਤੀ ਜਿਸ ਦਾ ਸਰੂਪ, ਜਿਸ ਦਾ ਵਜੂਦ ਕਾਲ ਤੋਂ ਪਰੇ ਹੈ, ਸਮੇਂ ਦੇ ਬੰਧਨ ਵਿੱਚ ਨਹੀਂ, ਨਾਸ ਰਹਿਤ।
ਅੱਛਾ।
ਦੇਖੋ, ਇੱਥੇ ਮੂਰਤ ਸਿਹਾਰੀ ਨਾਲ ਦਾ ਅਰਥ ਹੈ ਸਰੂਪ, ਹਸਤੀ। ਇਹ ਇਸਤਰੀਲਿੰਗ ਹੈ। ਤੇ ਜਿਹੜਾ ਸ਼ਬਦ ਮੂਰਤੂ ਔਂਕੜ ਨਾਲ ਆਉਂਦਾ ਹੈ, ਉਹ ਪੁੱਲਿੰਗ ਹੈ ਤੇ ਉਹਦਾ ਮਤਲਬ ਹੁੰਦਾ ਹੈ ਸਮਾਂ ਜਾਂ ਮਹੂਰਤ।
ਠੀਕ ਹੈ, ਇਹ ਫਰਕ ਸਮਝਣਾ ਜ਼ਰੂਰੀ ਸੀ। ਫਿਰ Ajooni ਤੇ Saibhan.
Ajooni, ਜਿਹੜਾ ਜੂਨਾਂ ਵਿੱਚ ਨਹੀਂ ਆਉਂਦਾ, ਜਨਮ ਮਰਨ ਦੇ ਗੇੜ ਤੋਂ ਰਹਿਤ। ਤੇ ਸੈਭੰ, ਭੰ ਦਾ ਮਤਲਬ ਹੈ ਹੋਣਾ, ਸੈ ਮਾਨੇ ਆਪਣੇ ਆਪ ਤੋਂ। ਸੋ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਣ ਵਾਲਾ, ਕਿਸੇ ਨੇ ਬਣਾਇਆ ਨਹੀਂ ਉਸ ਨੂੰ।
ਵਾਹ! ਤੇ ਅਖੀਰ ਵਿੱਚ Gur Prasad.
ਹਾਂਜੀ, ਇਹ ਸਭ ਤੋਂ ਅਹਿਮ ਹੈ। ਮਤਲਬ ਇਹ ਸਾਰੇ ਗੁਣਾਂ ਵਾਲਾ ਪਰਮਾਤਮਾ ਮਿਲਦਾ ਕਿਵੇਂ ਹੈ? ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਪ੍ਰਸਾਦ ਨਾਲ।
ਤਾਂ ਮਤਲਬ ਗਿਆਨ ਤੇ ਸਮਝ ਲਈ ਗੁਰੂ ਦਾ ਹੋਣਾ ਜ਼ਰੂਰੀ ਹੈ।
ਬਿਲਕੁਲ। ਸੋ ਪੂਰਾ ਮੂਲ ਮੰਤਰ ਉਸ ਇੱਕ ਅਕਾਲ ਪੁਰਖ ਦਾ ਸਰੂਪ ਹੈ ਤੇ ਉਸ ਦੀ ਪ੍ਰਾਪਤੀ ਦਾ ਰਾਹ ਦੱਸਦਾ ਹੈ।
ਇੱਕ ਗੱਲ ਹੋਰ, ਕਈ ਵਾਰ ਲੋਕ ਮੂਲ ਮੰਤਰ ਤੇ ਜਪ ਬਾਣੀ ਨੂੰ ਇੱਕੋ ਹੀ ਸਮਝ ਲੈਂਦੇ ਨੇ।
ਹਾਂਜੀ, ਇਹ ਭੁਲੇਖਾ ਪੈ ਜਾਂਦਾ ਹੈ, ਪਰ ਮੂਲ ਮੰਤਰ ਵੱਖਰੀ ਇਕਾਈ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਰੂ ਵਿੱਚ ਹੈ ਤੇ ਕਈ ਰਾਗਾਂ ਤੋਂ ਪਹਿਲਾਂ ਵੀ। ਜਪ ਬਾਣੀ ਇਸ ਤੋਂ ਬਾਅਦ ਵਾਲੇ Slok ਤੋਂ ਸ਼ੁਰੂ ਹੁੰਦੀ ਹੈ।
ਹਾਂ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਇਸ Slok ਦੀ ਵੀ ਬੜੀ ਅਹਿਮੀਅਤ ਹੈ।
ਬਹੁਤ ਜ਼ਿਆਦਾ। ਇਹ ਮੰਗਲਾਚਰਨ ਹੈ, ਉਸ ਪ੍ਰਭੂ ਦੀ ਸਦੀਵੀ ਸੱਚਾਈ ਦਾ ਐਲਾਨ। ਉਹ ਮੁੱਢ ਤੋਂ ਸੱਚ, ਜੁਗਾਂ ਦੇ ਮੁੱਢ ਤੋਂ ਸੱਚ, ਹੁਣ ਵੀ ਸੱਚ ਤੇ ਹਮੇਸ਼ਾ ਸੱਚ ਰਹੇਗਾ।
ਇਹ ਸਥਾਪਨਾ ਕਰਦਾ ਹੈ ਕਿ ਕਿਸ ਦਾ ਜਪ ਕਰਨਾ ਹੈ।
ਬਿਲਕੁਲ। ਫਿਰ ਆਉਂਦੀ ਹੈ ਪਹਿਲੀ ਪੌੜੀ, ਜਿਹੜੀ ਸਿੱਧਾ ਸਵਾਲ ਪੁੱਛਦੀ ਹੈ, ਕਿਵ ਸਚਿਆਰਾ ਹੋਈਏ, ਕਿਵ ਕੂੜੈ ਟੁੱਟੇ ਪਾਲ।
ਹਾਂ, ਕਿ ਸੱਚੇ ਕਿਵੇਂ ਬਣੀਏ, ਰੱਬ ਨਾਲ ਕਿਵੇਂ ਜੁੜੀਏ ਤੇ ਸਾਡੇ ਤੇ ਸੱਚ ਵਿਚਕਾਰ ਇਹ ਝੂਠ ਦੀ ਕੰਧ ਕਿਵੇਂ ਟੁੱਟੇ।
ਤੇ ਗੁਰੂ ਸਾਹਿਬ ਫਿਰ ਦੱਸਦੇ ਨੇ ਕਿ ਕਿਹੜੇ ਤਰੀਕੇ ਕੰਮ ਨਹੀਂ ਕਰਦੇ। ਪਹਿਲਾਂ ਸਰੀਰ ਨੂੰ ਸਾਫ਼ ਕਰਨਾ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਇੱਥੇ ਸੋਚ ਮਤਲਬ ਸੁਚਮਤਾ, ਸਫਾਈ।
ਅੱਛਾ, ਲੱਖ ਵਾਰ ਨਹਾਉਣ ਨਾਲ ਵੀ ਮਨ ਸਾਫ਼ ਨਹੀਂ ਹੁੰਦਾ।
ਸਹੀ ਗੱਲ। ਦੂਜਾ, ਚੁੱਪ ਰਹਿਣਾ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਬਾਹਰੋਂ ਚੁੱਪ ਕਰਕੇ ਬੈਠਣ ਨਾਲ ਮਨ ਸ਼ਾਂਤ ਨਹੀਂ ਹੁੰਦਾ।
ਤੇ ਤੀਜਾ, ਦੁਨੀਆ ਦੇ ਪਦਾਰਥ ਇਕੱਠੇ ਕਰਨਾ।
ਹਾਂਜੀ, ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਦੁਨੀਆ ਦੇ ਭੰਡਾਰ ਮਿਲ ਜਾਣ, ਤ੍ਰਿਸ਼ਨਾ ਫਿਰ ਵੀ ਨਹੀਂ ਮਿਟਦੀ।
ਤੇ ਚੌਥਾ, ਚਲਾਕੀਆਂ।
ਸਾਹਸ ਸਿਆਣਪਾ ਲੱਖ ਹੋਇ ਤੇ ਕਿਕ ਨ ਚੱਲੇ ਨਾਲ।
ਬਿਲਕੁਲ, ਹਜ਼ਾਰਾਂ ਲੱਖਾਂ ਸਿਆਣਪਾਂ, ਅਕਲਮੰਦੀਆਂ ਅੰਤ ਵੇਲੇ ਕੰਮ ਨਹੀਂ ਆਉਂਦੀਆਂ।
ਤਾਂ ਫਿਰ ਹੱਲ ਕੀ ਹੈ? ਇੰਨੇ ਸਾਰੇ ਤਰੀਕੇ ਤਾਂ ਗੁਰੂ ਸਾਹਿਬ ਨੇ ਨਕਾਰ ਦਿੱਤੇ। ਹੱਲ ਉਸੇ ਪੌੜੀ ਦੇ ਅਖੀਰ ਵਿੱਚ ਹੈ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਹੁਕਮ ਵਿੱਚ ਚੱਲਣਾ, ਰੱਬ ਦੀ ਰਜ਼ਾ ਵਿੱਚ।
ਹਾਂਜੀ, ਇਹੀ ਅਸਲ ਰਾਹ ਹੈ, ਇਹੀ ਨਿਯਮ ਹੈ ਜਿਹੜਾ ਹਰ ਜੀਵ ਦੇ ਨਾਲ ਲਿਖਿਆ ਹੋਇਆ ਹੈ। ਬਾਹਰੀ ਕਰਮਕਾਂਡ ਨਹੀਂ, ਅੰਦਰੋਂ ਉਸ ਦੇ ਭਾਣੇ ਨੂੰ ਮੰਨਣਾ।
ਤੇ ਇਹ ਹੁਕਮ ਕੀ ਹੈ? ਇਸ ਨੂੰ ਦੂਜੀ ਪੌੜੀ ਵਿੱਚ ਹੋਰ ਖੋਲ੍ਹਿਆ ਗਿਆ ਹੈ।
ਜੀ ਹਾਂ, ਦੂਜੀ ਪੌੜੀ ਪੂਰੀ ਤਰ੍ਹਾਂ ਹੁਕਮ ਦੀ ਵਿਆਖਿਆ ਕਰਦੀ ਹੈ। ਸਭ ਕੁਝ ਉਸ ਦੇ ਹੁਕਮ ਵਿੱਚ ਹੋ ਰਿਹਾ ਹੈ। ਜੀਵਾਂ ਦਾ ਬਣਨਾ, ਵਡਿਆਈ ਮਿਲਣੀ, ਚੰਗਾ ਮਾੜਾ ਹੋਣਾ, ਸੁੱਖ ਦੁੱਖ, ਬਖਸ਼ਿਸ਼, ਜਨਮ ਮਰਨ ਦਾ ਚੱਕਰ, ਸਭ ਕੁਝ। ਤੇ ਸਭ ਤੋਂ ਵੱਡੀ ਗੱਲ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਇ। ਦੋ, ਜੇ ਬੰਦਾ ਹੁਕਮ ਨੂੰ ਸਮਝ ਲਵੇ
ਤਾਂ ਹਉਮੈ, ਮੈਂ ਮੇਰੀ ਖਤਮ ਹੋ ਜਾਂਦੀ ਹੈ।
ਬਿਲਕੁਲ, ਹੁਕਮ ਦੀ ਸਮਝ ਹੀ ਹਉਮੈ ਦਾ ਇਲਾਜ ਹੈ।
ਤੇ ਤੀਜੀ ਪੌੜੀ, ਉਸ ਵਿੱਚ ਕੀ ਹੈ?
ਤੀਜੀ ਪੌੜੀ 'ਚ ਇੱਕ ਝਲਕ ਹੈ ਕਿ ਲੋਕ ਕਿਵੇਂ-ਕਿਵੇਂ ਉਸ ਪ੍ਰਭੂ ਦੇ ਗੁਣ ਗਾਉਂਦੇ ਨੇ। ਕੋਈ ਉਸ ਦੀ ਤਾਕਤ ਨੂੰ, ਕੋਈ ਦਾਤਾਂ ਨੂੰ, ਕੋਈ ਗੁਣਾਂ ਨੂੰ, ਕੋਈ ਉਸ ਦੇ ਬਣਾਉਣ ਤੇ ਮਿਟਾਉਣ ਦੀ ਸ਼ਕਤੀ ਨੂੰ, ਅਲੱਗ-ਅਲੱਗ ਨਜ਼ਰੀਏ ਤੋਂ।
ਸਹੀ ਗੱਲ। ਅੱਜ ਦੀ ਇਹ ਵਿਚਾਰ ਬੜੀ ਲਾਹੇਵੰਦ ਰਹੀ। ਅਸੀਂ ਮੂਲ ਮੰਤਰ ਤੇ ਪਹਿਲੀਆਂ ਦੋ ਤਿੰਨ ਪੌੜੀਆਂ ਤੇ ਗੱਲ ਕੀਤੀ।
ਹਾਂਜੀ, japuji sahib ਦਾ ਆਰੰਭ ਹੀ ਇੰਨਾ ਗਹਿਰਾ ਹੈ।
ਸੱਚਮੁੱਚ। ਜਾਂਦੇ ਜਾਂਦੇ ਇੱਕ ਸਵਾਲ ਸਰੋਤਿਆਂ ਲਈ ਛੱਡ ਜਾਂਦੇ ਹਾਂ। ਸੋਚਣ ਵਾਲੀ ਗੱਲ ਹੈ ਕਿ ਇਹ ਜਿਹੜਾ ਹੁਕਮ ਵਿੱਚ ਰਹਿਣ ਦਾ ਸਿਧਾਂਤ ਹੈ, ਇਹ ਸਾਡੇ ਆਪਣੇ ਜ਼ੋਰ ਨਾਲ ਕੀਤੇ ਜਾਂਦੇ ਯਤਨਾਂ, ਜਿਵੇਂ ਅਨੁਸ਼ਾਸਨ, ਰੀਤੀ ਰਿਵਾਜ ਜਾਂ ਸਿਰਫ ਗਿਆਨ ਹਾਸਿਲ ਕਰਨਾ, ਇਹਨਾਂ ਨੂੰ ਕਿਵੇਂ ਵੇਖਦਾ ਹੈ? ਕੀ ਹੁਕਮ ਨੂੰ ਸਮਝਣਾ ਇਹਨਾਂ ਸਭ ਤੋਂ ਵੱਖਰੀ ਜਾਂ ਸ਼ਾਇਦ ਬੁਨਿਆਦੀ ਚੀਜ਼ ਹੈ? ਇਸ ਤੇ ਜ਼ਰੂਰ ਸੋਚ ਵਿਚਾਰ ਕਰਨਾ।